ਅੰਗ ਸੰਗ ਸਹਾਇਤਾ। ਅੜੇ ਸੋ ਝੜੇ, ਸਰਨ ਪਰੇ ਸੋ ਤਰੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਇੱਕ ਬੱਚਿਆਂ ਦੇ ਨਾਲ ਹੁਣ ਸਾਂਝ ਪਾਵਾਂਗੇ। ਬੱਚਿਓ, ਤੁਸੀਂ ਛੁੱਟੀਆਂ ਨੇ, ਦੋ ਟਾਈਮ ਜ਼ਰੂਰ ਹਾਜ਼ਰੀ ਭਰਿਆ ਕਰੋ। ਜਿਹੜੇ ਸਵੇਰੇ ਨਹੀਂ ਆ ਸਕਦੇ, ਸੰਧਿਆ ਵੇਲੇ ਤੁਸੀਂ ਆਇਆ ਕਰੋ। ਸੋਹਿਲਾ ਸਾਹਿਬ ਦਾ ਜਾਪ ਤੁਸੀਂ ਆਪ ਕਰਿਆ ਕਰੋ, ਵਾਰੀਆਂ ਬੰਨ੍ਹ ਲਓ। 4 ਦਿਨ ਬੱਚੇ ਹੋਰ, 4 ਦਿਨ ਹੋਰ, ਤੁਸੀਂ ਆਪ ਹੀ ਐਡਜਸਟਮੈਂਟ ਕਰਿਆ ਕਰੋ ਪ੍ਰੇਮ ਦੇ ਨਾਲ। ਸੰਗਤ ਰੂਪ ਵਿੱਚ ਸਰਬ ਸਾਂਝਾ ਘਰ ਹੈ, ਜਿੱਥੇ ਤੁਹਾਡਾ ਮਨ ਕਰਦਾ ਹੈ ਤੁਸੀਂ ਆ ਕੇ ਪ੍ਰੇਮ ਦੇ ਨਾਲ ਸੇਵਾ ਕਰਨੀ ਹੈ ਸਾਰਿਆਂ ਨੇ। ਕਿਸੇ ਨੇ ਵੀ ਨਾਗਾ ਨਹੀਂ ਪਾਉਣਾ। ਸ਼ਾਮ ਨੂੰ ਅੰਮ੍ਰਿਤ ਵੇਲੇ ਹਾਜ਼ਰੀਆਂ ਭਰਿਓ ਤੇ ਹਰ ਰੋਜ਼ ਤੁਸੀਂ ਦਸਤਾਰਾਂ ਸਜਾਉਣੀਆਂ ਨੇ। ਜੋ ਤੁਹਾਨੂੰ ਸੇਵਾਦਾਰਾਂ ਨੇ ਦੱਸਿਆ, ਬਾਹ ਪੱਕ ਨੇਮ ਨੂੰ ਨਿਭਾਉਂਦਿਆਂ ਹੋਇਆਂ ਤੁਸੀਂ ਮੁਹਾਰਨੀ ਵੀ ਯਾਦ ਰੱਖਣੀ ਹੈ, ਹਰ ਰੋਜ਼ ਉਚਾਰਨ ਵੀ ਕਰਨਾ ਹੈ ਤੇ ਜਪਜੀ ਸਾਹਿਬ ਦਾ ਜਾਪ ਤੁਸੀਂ ਛੱਡਣਾ ਨਹੀਂ, ਹਰ ਰੋਜ਼ ਪੜ੍ਹਿਓ, ਕੰਠ ਹੋ ਜਾਣੀ ਹੈ ਬਾਣੀ। ਫਿਰ ਤੁਸੀਂ ਆਪ ਹੀ ਗੁਟਕੇ ਤੋਂ ਬਗੈਰ ਜਿੱਥੇ ਵੀ ਤੁਰਦੇ ਫਿਰਦੇ ਹੋਏ ਤੁਸੀਂ ਆਪ ਹੀ ਪੜ੍ਹੋਗੇ। ਸੋ ਬੋਲਦੇ ਹਾਂ, ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਿਓ। ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ। ਫਤਿਹ ਵਿੱਚ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।